ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਅਮਰਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਤਾਜ਼ੀ ਸੂਈ ਗਾਂ ਦਿਖਾਵਾਂਗੇ। ਦੋਸਤੋ ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਗਾਂ ਦੀ ਦੋਸਤੋ ਆਰਡਰ ਕੁਆਲਿਟੀ ਆ ਤੁਸੀਂ ਚੈੱਕ ਕਰ ਸਕਦੇ ਹੋ, ਕੱਦ ਕਾਠ ਗਾਂ ਦਾ ਚੈੱਕ ਕਰ ਲਿਓ। ਥਣਾਂ ਦੀ ਕੁਆਲਿਟੀ ਦੋਸਤੋ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਵਾਉਂਗਾ ਹਰ ਇੱਕ ਚੀਜ਼ ਵੀਡੀਓ ਦੇ ਵਿੱਚ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੇ। ਆ ਲਓ ਜੀ, ਕਰੋ ਥਣਾਂ ਦੀ ਕੁਆਲਿਟੀ ਚੈੱਕ। ਦੋਸਤੋ ਜਿਹੜਾ ਆਰਡਰ ਗਾਂ ਨੇ ਤਿਆਰ ਕੀਤਾ ਕਰਮਾਂ ਵਾਲੀ ਨੇ, ਬਹੁਤ ਵਧੀਆ ਤਿਆਰ ਕੀਤਾ ਜੀ। ਕਰਦੇ ਹਾਂ ਬਾਈ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਦੇ ਕੋਲ ਪੁੱਛ ਲੈਂਦੇ ਹਾਂ। ਬਾਈ ਅਮਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਕਿਰਪਾ, ਤੁਸੀਂ ਦੱਸੋ?
ਚੱਲੀ ਜਾਂਦਾ ਵਧੀਆ ਕੰਮ ਕਰ?
ਬਹੁਤ ਵਧੀਆ, ਬਹੁਤ।
ਐਡਰੈਸ ਬੋਲ ਦੀ ਆਪਣਾ।
ਪਿੰਡ ਰਸੂਲਪੁਰ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹੂੰ ਹੂੰ
ਫੋਨ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ। ਨਾਮ ਹੈਗਾ ਜੀ ਅਮਰਜੀਤ ਸਿੰਘ।
ਠੀਕ ਹੈ, ਅਮਰਜੀਤ ਸਿੰਘ।
ਹਾਂਜੀ।
ਅੱਛਾ ਅਮਰਜੀਤ, ਜਿਹੜੀ ਗਾਂ ਅੱਜ ਆਪਣੇ ਕੋਲ ਸੂਈ ਆ, ਇਹ ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਸੂਈ ਭਾਜੀ। ਪਹਿਲੇ ਇਹਨੂੰ ਸਵੇਰੇ ਤਿੰਨ ਵਜੇ ਸੂਈ ਆ ਤੇ ਸਾਢੇ ਪੰਜ ਵਜੇ ਜੇਰ ਪਾਤੀ ਗਾਂ।
ਕਿੰਨਾ ਟਾਈਮ ਹੋ ਗਿਆ ਸੂਈ? ਅੱਛਾ ਜੀ, ਜੇਰ ਜੂਰ ਹੈ ਪੂਰੀ ਪ੍ਰੋਪਰ, ਜੇਰ ਦੀ ਵੀਡੀਓ ਬਣਾਈ ਆਪਾਂ।
ਹਾਂ, ਵੀਡੀਓ ਆਪਣੇ ਕੋਲ ਪ੍ਰੋਪਰ ਆਈ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਬੱਚਾ।
ਆਹ ਦੋਸਤੋ ਬੱਚਾ ਨੇ ਬੱਚਾ ਦਿੱਤਾ ਜੇ। ਚਵਾਈਆਂ ਵੀਰ ਕਿੰਨੀਆਂ ਜੀ? ਇੱਕ ਹੀ ਚਵਾਈ ਫਿਰ ਹੋ ਜਾਣੀ ਸਵੇਰੇ।
ਇਹ ਜੇਰ ਤੋਂ ਪਹਿਲਾਂ ਚੋਈ ਆਪਾਂ, ਥੋੜੀ ਚਾਰ ਤਿੰਨ ਚਾਰ ਕਿਲੋ ਚੋਈ ਆ, ਵੀ ਇਹ ਬੈਠਾ ਨਹੀਂ ਜਾਂਦਾ ਇਹਦੇ ਕੋਲ।
ਅੱਛਾ ਜੀ, ਤਿੰਨ ਚਾਰ ਕਿਲੋ ਚੋਈ ਹੈ ਨਾ। ਠੀਕ ਹੈ ਜੀ। ਤੇ ਉਮੀਦ ਕਿੰਨੀ ਕੁ ਹੈ, ਪਿਛਲੇ ਸੂਏ 'ਚ ਕਿੰਨਾ ਕੁ ਚਵਾਇਆ ਨੇ ਜੀ?
ਅਠਾਰਾਂ ਕਿਲੋ ਆਪਾਂ ਚਵਾ ਕੇ ਦਿੱਤੀ ਪਹਿਲਾਂ, ਐਰ ਕੀ ਬਾਈ ਤੇਈ ਕਿਲੋ ਦੁੱਧ ਕਰ ਦੂਗੀ।
ਠੀਕ ਹੈ ਜੀ। ਅੱਛਾ, ਆਪਣੇ ਕੋਲ ਆਪਣੇ ਕੋਲੋਂ ਪਹਿਲਾਂ ਆਪਾਂ ਸੇਲ ਕੀਤੀ ਹੈ ਨਾ।
ਹਾਂ, ਪਹਿਲਾਂ ਵੀ ਆਪਣੇ ਕੋਲੋਂ ਗਈ।
ਠੀਕ ਹੈ ਜੀ।
ਹਾਂ,
ਕੱਢੀਏ ਬਾਹਰ ਵੀਰ, ਤੋੜ ਕੇ ਵਿਖਾਈਏ ਇਹਨੂੰ। ਲਓ ਕਿਸਾਨ ਵੀਰੋ, ਅੱਜ ਸਵੇਰ ਦੀ ਗਾਂ ਸੂਈ ਹੈ। ਜੇਰ ਜੂਰ ਵੀਰ ਕਹਿੰਦਾ ਵੀ ਪ੍ਰੋਪਰ ਸਾਰੀ ਪਾਤੀ ਹੈ। ਵੀਡੀਓ ਵੀਰ ਦੇ ਕੋਲ ਬਣੀ ਪਈ ਹੈ ਫੋਨ ਦੇ ਵਿੱਚ, ਕਿਸੇ ਵੀਰ ਨੇ ਵੀਡੀਓ ਵੇਖਣੀ ਹੋਵੇ।
ਐਨੂੰ ਕਰੀਏ, ਇਹਨੇ ਬੱਚੇ ਦੇ ਬਿਨਾਂ ਜਾਣਾ ਨਹੀਂ, ਜਲਦੀ ਕਰ ਦਿੰਦੇ।
ਹਾਂਜੀ, ਤੋਰੋ ਥੋੜਾ ਜਿਹਾ ਬਾਹਰ ਨੂੰ, ਤੁਰ ਪੂਗੀ।
ਆ ਗਈ, ਆ ਗਈ।
ਲਓ ਜੀ, ਕਰੋ ਚੈੱਕ। ਦੋਸਤੋ ਆਰਡਰ ਕੁਆਲਿਟੀ ਜਿਹੜੀ ਗਾਂ ਨੇ ਤਿਆਰ ਕੀਤੀ ਆ, ਤੁਸੀਂ ਆਪ ਚੈੱਕ ਕਰ ਲਿਓ। ਆ ਲਓ ਜੀ, ਆ ਲਓ, ਕਰੋ ਚੈੱਕ ਜੀ।
ਫਾਰਮ ਵਾਲੀ ਬਹਿ ਰਿਹਾ ਭਾਈ।
ਬਹੁਤ ਦੋਸਤੋ ਤਗੜਾ ਆਰਡਰ ਤਿਆਰ ਕੀਤਾ ਕਰਮਾਂ ਵਾਲੀ ਨੇ। ਲਓ ਜੀ, ਕਰੋ ਚੈੱਕ।
ਇਹਦੇ ਬਹਿਣਾ ਤੰਗ ਹੋ ਗਿਆ ਸਵੇਰੇ, ਇਹਨੂੰ ਚੋ ਕੇ ਫਿਰ ਜੇਰ ਪਈ ਗਾ।
ਲਓ ਜੀ, ਕਰੋ ਚੈੱਕ। ਦੋਸਤੋ ਤੁਸੀਂ ਆਰਡਰ ਕੁਆਲਿਟੀ ਦੀ ਕਰਮਾਂ ਵਾਲੀ ਦੀ ਚੈੱਕ ਕਰ ਸਕਦੇ ਹੋ। ਮਹਾਰਾਜ ਕਿਰਪਾ ਕਰੇ, ਗੁਰੂ ਰਾਮਦਾਸ ਇਹਦੀ ਲੰਮੀ ਉਮਰ ਕਰੇ। ਆ ਲਓ ਜੀ, ਵੇਖੋ ਜੀ। ਲਓ ਜੀ ਦੋਸਤੋ, ਕਰੋ ਚੈੱਕ। ਦੋਸਤੋ ਚਵਾਈ ਦਾ ਜਿਹੜਾ ਟਾਈਮ ਹੋਇਆ ਵਾ ਤਕਰੀਬਨ ਤੁਸੀਂ ਵੇਖ ਸਕਦੇ ਹੋ, ਚਵਾਈ ਹੁਣ ਹੋਊਗੀ ਥੋੜੇ ਚਿਰ ਬਾਅਦ ਚ। ਆ ਲਓ ਜੀ, ਕੋਈ ਸੇਵਾ ਕਰਨ ਵਾਲਾ ਵੀਰ ਲੈ ਗਿਆ ਤਾਂ ਦੁੱਧ ਦੋਸਤੋ ਇਹ ਤੇਈ ਚੌਵੀ ਕਿਲੋ ਬੜੇ ਮਜ਼ੇ ਨਾਲ ਜਿਹੜਾ ਚਵਾ ਦੂਗੀ।
ਫਾਰਮ ਚੱਲ ਜੇ ਭਾਵੇਂ ਪੱਚੀ ਪਲੱਸ ਵੀ ਚੱਲ ਜੇ।
ਹਾਂਜੀ ਹਾਂਜੀ, ਕਿਉਂਕਿ ਗਾੜੀ ਮੌਸਮ ਠੀਕ ਆਈ ਜਾਂਦਾ ਨਾ ਹੁਣ।
ਹਾਂਜੀ ਹਾਂਜੀ।
ਲਓ ਦੋਸਤੋ, ਤੁਸੀਂ ਚੈੱਕ ਕਰ ਲਓ।
ਚਵਾ ਮਈਆਂ ਵਾਲਾ ਲੱਗਾ ਭਾਜੀ, ਇਹ ਨੀ ਚੁਰਲ ਚੁਰਲ ਕਰਕੇ ਜਾਊਗੀ।
ਹਾਂਜੀ ਹਾਂਜੀ। ਬਾਕੀ ਦੋਸਤੋ ਸੂਈ ਸਵਾਏ ਪਸ਼ੂ ਆ, ਤੁਸੀਂ ਆਪਣੀ ਤਸੱਲੀ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਕਰ ਸਕਦੇ ਹੋ। ਇਹਦੇ ਥਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਾਉਣਾ ਜੀ। ਆ ਕਰੋ ਜੀ ਚੈੱਕ। ਆ ਲਓ ਜੀ, ਹੱਥੀਂ ਚਵਾਈ, ਮੁੱਠੀ ਵਾਲਾ ਥਣ।
ਕਿ ਵੱਲੋਂ ਵੀ ਨੀ ਖੁੰਜੀ ਭਾਜੀ, ਇੱਕ ਇੱਕ ਚੀਜ਼ ਵੱਲੋਂ ਵੀ ਨੀ ਖੁੰਜੀ।
ਹਾਂਜੀ ਹਾਂਜੀ। ਦੋਸਤੋ ਜਿਹੜਾ ਅਡਰ ਕੁਆਲਿਟੀ ਆ, ਆ ਗਾੜ ਵੀ ਤੇ ਪਛਾੜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸੂਆ ਦੂਜਾ ਸੂਈ ਤੇ ਅੱਜ ਸਵੇਰੇ ਸੂਈ ਤੇ ਬੱਚੇ ਨੂੰ ਇਹਨੇ ਜਨਮ ਦਿੱਤਾ ਜਾਂ ਬੱਚਾ ਦਾ ਗਾੜੀ ਬੱਧਾ ਵਾ। ਇੱਕੋ ਚਵਾਈ ਹੋਈ ਹੈ, ਚਾਰ ਲੀਟਰ ਵੀ ਕਹਿੰਦਾ ਵੀ ਦੁੱਧ ਅਜੇ ਬੋਲਾ ਕੱਢਿਆ ਵਾ।
ਦੋ ਵਾਰੀ ਬੱਚਾ ਦਿਖਾਇਆ ਭਾਜੀ।
ਠੀਕ ਹੈ ਜੀ।
ਹਾਂਜੀ, ਇੱਕ ਵਾਰੀ ਸਵੇਰੇ ਤੇ ਇੱਕ ਵਾਰੀ ਫੇਰ ਦੋ।
ਤੇ ਇਹਦਾ ਬਾਈ ਅਮਰਜੀਤ ਮੁੱਲ ਮੁੱਲ ਫੋਨ ਤੇ ਕਰਨਾ।
ਮੁੱਲ ਭਾਈ ਫੋਨ ਤੇ ਕਰਾਂ। ਹਾਂਜੀ, ਫੋਨ ਤੇ।
ਮੁੱਲ ਦੋਸਤੋ ਇਹਦਾ ਹੋਊਗਾ ਫੋਨ ਤੇ, ਕਿਉਂਕਿ ਵਪਾਰੀ ਵੀਰ ਪਸ਼ੂ ਇੱਥੋਂ ਖੜਦੇ ਆ ਖਰੀਦ ਕੇ, ਇਸ ਕਰਕੇ ਵੀਰ ਕਹਿੰਦਾ ਵੀ ਹਰ ਇੱਕ ਵੀਰ ਦਾ ਪਰਦਾ ਰੱਖਣਾ ਪੈਂਦਾ ਵਾ। ਬਾਕੀ ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚੱਲੂਗਾ, ਤਾਂ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਇਹ ਗਾਂ।
ਬਾਕੀ ਫੈਟ ਵੀ ਚੰਗੀ ਵਾਲੀ ਆ ਯਾਰ, ਇਹ ਨਹੀਂ ਵੀ ਵੱਜਦੀ ਏਦਾਂ ਧੁੱਪੇ ਵੱਜੀ ਹੋਵੇ ਤਾਂ ਵੀ ਨਹੀਂ ਕੋਈ ਗੱਲਬਾਤ।
ਠੀਕ ਹੈ ਜੀ। ਕ੍ਰੋਸ ਅੰਗ ਚ ਹੈ ਨਾ, ਹਨਾ, ਕ੍ਰੋਸ ਅੰਗ ਜਿਹੜਾ ਥੋੜਾ ਜਿਹਾ ਘਰਕਦਾ ਘੱਟ ਪਸ਼ੂ।
ਕ੍ਰਾਸ ਚ।
ਬਾਕੀ ਦੋਸਤੋ ਐਡਰੈਸ ਇੱਕ ਵਾਰੀ ਮੈਂ ਵੀਰ ਦਾ ਫੇਰ ਬੋਲ ਦੇਣਾ, ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਆ ਬਾਈ ਦਾ ਅਮਰਜੀਤ ਸਿੰਘ ਹੈ। ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦੇ।
ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਹਾਂਜੀ, ਠੀਕ ਹੈ ਜੀ। ਦੋਸਤੋ ਸੂਈ ਹੈ ਗਾਂ ਬਿਲਕੁਲ ਤਾਜੀ, ਤੁਸੀਂ ਆਪਣੀ ਤਸੱਲੀ ਇੱਕ ਟਾਈਮ ਦੋ ਟਾਈਮ ਚੋ ਕੇ ਜ਼ਰੂਰ ਕਰ ਲਿਓ। ਜੇ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਬੇਸ਼ੱਕ ਆਪਣੀ ਜਿਹੜੀ ਵੀਡੀਓ ਕਾਲ ਦੇ ਵਿੱਚ ਚਵਾਈ ਤੁਸੀਂ ਕਰਾ ਸਕਦੇ ਹੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।